ਪੂਰੇ ਪੰਜਾਬ ਦੇ ਵਿੱਚ ਪਿਛਲੇ ਲਗਭਗ ਤਿੰਨ ਚਾਰ ਦਿਨ ਤੋਂ ਬਿਜਲੀ ਜਿਹੜੀ ਹੈ ਬਹੁਤ ਤੰਗ ਕਰ ਰਹੀ ਹੈ। ਕੱਟ ਜਿਹੜੇ ਆ ਉਹ ਲਗਾਏ ਜਾ ਰਹੇ ਆ। ਕਿਸੇ ਵੇਲੇ ਇਹ ਕਿਹਾ ਜਾਂਦਾ ਵੀ ਰਿਪੇਅਰ ਚੱਲ ਰਹੀ ਹੈ, ਕੰਮਕਾਰ ਜਿਹੜਾ ਵਾ ਉਹ ਤਾਰਾਂ ਟੁੱਟ ਗਈਆਂ ਨੇ, ਉਹਨੂੰ ਰਿਪੇਅਰ ਕਰਨ ਦਾ ਕੰਮ ਚੱਲ ਰਿਹਾ। ਹੁਣ ਇਹ ਸਭ ਦੇ ਚੱਲਦਿਆਂ ਲੋਕ ਜਿਹੜੇ ਆ ਉਹ ਬਹੁਤ ਪਰੇਸ਼ਾਨ ਹੋ ਚੁੱਕੇ ਆ, ਕਿਉਂਕਿ ਅੱਠ ਅੱਠ ਨੌ ਨੌ ਘੰਟੇ ਕੱਟ ਲਗਾਏ ਜਾ ਰਹੇ ਆ, ਕੰਮਕਾਰ ਲੋਕਾਂ ਦਾ ਪ੍ਰਭਾਵਿਤ ਹੋ ਰਿਹਾ। ਔਰ ਇਸੇ ਦੇ ਚੱਲਦਿਆਂ ਲੋਕ ਜਦੋਂ ਇਹਦੀ ਸ਼ਿਕਾਇਤ ਲੈ ਕੇ ਬਿਜਲੀ ਘਰ ਪਹੁੰਚਦੇ ਆ, ਦਫ਼ਤਰ 'ਚ ਪਹੁੰਚਦੇ ਆ, ਤਾਂ ਕਹਿੰਦੇ ਆ ਵੀ ਉੱਥੇ ਜਿਹੜੇ ਮੁਲਾਜ਼ਮ ਆ ਉਹ ਉਹਨਾਂ ਦੇ ਨਾਲ ਜਿਹੜਾ ਬਦਸਲੂਕੀ ਕਰਦੇ ਆ। ਉਹ ਕਹਿੰਦੇ ਵੀ ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਪਿਛਲੇ ਪੰਜ ਛੇ ਦਿਨ ਤੋਂ ਲਗਾਤਾਰ ਬਿਜਲੀ ਜਿਹੜੀ ਆ ਬਹੁਤ ਪਰੇਸ਼ਾਨ ਕਰ ਰਹੀ ਆ, ਸਾਡਾ ਕੰਮਕਾਰ ਪ੍ਰਭਾਵਿਤ ਹੋਇਆ, ਤਾਂ ਅਗਲੇ ਪਾਸਿਓਂ ਕਹਿੰਦੇ ਜੇਈ ਸਾਹਿਬ ਇਹ ਗੱਲ ਕਹਿੰਦੇ ਆ ਵੀ ਅਸੀਂ ਕੀ ਕਰ ਸਕਦੇ ਆ, ਸਾਡੀ ਡਿਊਟੀ ਪੰਜ ਵਜੇ ਤੱਕ ਹੈਗੀ ਆ, ਜੇ ਬੱਤੀ ਪੰਜ ਵਜੇ ਤੋਂ ਬਾਅਦ ਚਲੀ ਜਾਂਦੀ ਆ ਤਾਂ ਅਸੀਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ। ਹੁਣ ਲੋਕਾਂ ਦਾ ਸਰਕਾਰ ਤੋਂ ਇਹ ਅਪੀਲ ਹੈ, ਇਹ ਕਹਿਣਾ ਵੀ ਤੁਸੀਂ ਜਿਹੜੀ ਸਾਨੂੰ ਮੁਫਤ ਬਿਜਲੀ ਦੇ ਰਹੇ ਹੋ, ਇਹ ਤਿੰਨ ਸੌ ਯੂਨਿਟ ਹਰੇਕ ਮਹੀਨੇ, ਤੁਸੀਂ ਸਾਨੂੰ ਨਾ ਦਿਓ, ਇਹਦੇ ਤੁਸੀਂ ਸਾਡੇ ਕੋਲੋਂ ਪੈਸੇ ਲੈ ਲਓ, ਪਰ ਤੁਸੀਂ ਬੱਤੀ ਦੇ ਕੱਟ ਨਾ ਲਗਾਓ। ਸਾਡੇ ਕੰਮਕਾਰ ਜਿਹੜੇ ਆ ਪ੍ਰਭਾਵਿਤ ਹੋ ਰਹੇ ਆ, ਰਾਤ ਵੇਲੇ ਕਿਸੇ ਵੇਲੇ ਬੱਤੀ ਚਲੀ ਜਾਂਦੀ ਆ, ਬਜ਼ੁਰਗ ਲੋਕ ਨੇ ਉਹ ਪਰੇਸ਼ਾਨ ਹੋ ਰਹੇ ਆ, ਘਰਾਂ ਦੇ ਵਿੱਚ ਬਿਮਾਰ ਵੀ ਕੋਈ ਨਾ ਕੋਈ ਹੁੰਦਾ, ਉਹ ਕਹਿੰਦੇ ਆਵਾਜਾਰ ਹੋ ਰਿਹਾ। ਦੂਸਰੇ ਪਾਸੇ ਜਿਹੜੇ ਪੜ੍ਹਨ ਵਾਲੇ ਬੱਚੇ ਨੇ, ਜਿਹੜੇ ਪੜ੍ਹਾਈ ਕਰਦੇ ਨੇ, ਕਹਿੰਦੇ ਉਹ ਬਹੁਤ ਪ੍ਰਭਾਵਿਤ ਹੁੰਦੇ ਆ। ਉਹ ਜਦੋਂ ਕਿਤਾਬਾਂ ਲੈ ਕੇ ਪੜ੍ਹਨ ਬੈਠਦੇ ਆ, ਉਸੇ ਦੌਰਾਨ ਹੀ ਕਹਿੰਦੇ ਬੱਤੀ ਚਲੀ ਜਾਂਦੀ ਆ। ਸੋ ਇਸ ਕਰਕੇ ਕਹਿੰਦੇ ਵੀ ਤੁਸੀਂ ਸਾਡੇ ਕੋਲੋਂ ਪੈਸੇ ਲੈ ਲਓ। ਹੁਣ ਭਗਵੰਤ ਮਾਨ ਸਰਕਾਰ ਦੀ ਇਹ ਸਕੀਮ ਸੀਗੀ, ਜਦੋਂ ਉਹਨਾਂ ਨੇ ਚੋਣਾਂ ਜਿੱਤੀਆਂ ਦੋ ਹਜ਼ਾਰ ਬਾਈ ਦੇ ਵਿੱਚ, ਤਾਂ ਉਹਨਾਂ ਲੋਕਾਂ ਵਾਅਦਾ ਕੀਤਾ ਸੀਗਾ ਕਿ ਅਸੀਂ ਬੱਤੀ ਜਿਹੜੀ ਆ ਇਹ ਮੁਫਤ ਕਰਾਂਗੇ, ਛੇ ਸੌ ਯੂਨਿਟ ਦੋ ਮਹੀਨਿਆਂ ਦੇ ਮੁਫਤ ਦਿੱਤੇ ਜਾਣਗੇ। ਜਦੋਂ ਉਹਨਾਂ ਨੇ ਇਹ ਸਕੀਮ ਲਾਗੂ ਕੀਤੀ ਤਾਂ ਉਸ ਵਕਤ ਲੋਕਾਂ ਨੇ ਜਿਹੜਾ ਖੁਸ਼ੀ ਵੀ ਬੜੀ ਮਨਾਈ ਸੀਗੀ। ਲੋਕ ਜਿਹੜੇ ਆ ਭੰਗੜੇ ਪਾ ਰਹੇ ਸੀ, ਬੋਲੀਆਂ ਪਾਉਂਦੇ ਪਏ ਸੀ ਬਈ ਹੁਣ ਸਾਡੇ ਬਿਜਲੀ ਦੇ ਬਿੱਲ ਨਹੀਂ ਆ ਰਹੇ। ਪਰ ਹੁਣ ਦੋ ਸਾਲ ਹੋ ਚੁੱਕੇ ਆ ਇਸ ਸਹੂਲਤ ਨੂੰ ਲਗਭਗ, ਤੇ ਲੋਕ ਜਿਹੜੇ ਆ ਦੁਖੀ ਹੋ ਗਏ ਆ। ਉਹ ਕਹਿ ਰਹੇ ਆ ਵੀ ਤੁਸੀਂ ਸਾਡੇ ਕੋਲੋਂ ਭਾਈ ਸਾਹਿਬ ਪੈਸੇ ਲੈ ਲਓ। ਪੰਜਾਬ ਸਰਕਾਰ ਨੂੰ ਉਹ ਬੇਨਤੀ ਕਰ ਰਹੇ ਆ, ਆਪਣਾ ਜਿਹੜਾ ਵਾ ਉਹ ਤਜਵੀਜ਼ ਪੇਸ਼ ਕਰਦੇ ਆ, ਆਪਣਾ ਜਿਹੜਾ ਉਹਨਾਂ ਵੱਲੋਂ ਇਹ ਕਹਿਣਾ ਕਿ ਤੁਸੀਂ ਸਾਡੇ ਕੋਲੋਂ ਇਸ ਛੇ ਸੌ ਯੂਨਿਟ ਦੇ ਪੈਸੇ ਜ਼ਰੂਰ ਲੈ ਲਓ, ਪਰ ਬੱਤੀ ਜਿਹੜੀ ਆ ਇਹ ਪੂਰੀ ਦਿਓ। ਵੈਸੇ ਬਹੁਤ ਅਜੀਬ ਗੱਲ ਹੈ ਕਿ ਸਰਕਾਰ ਵੱਲੋਂ ਦਿੱਤੀ ਗਈ ਇਸ ਸਹੂਲਤ ਦਾ ਜਿੱਥੇ ਪਹਿਲਾਂ ਲੋਕਾਂ ਨੇ ਭਰਵਾਂ ਸਵਾਗਤ ਕੀਤਾ ਸੀਗਾ, ਤੇ ਉੱਥੇ ਹੀ ਹੁਣ ਲੋਕ ਜਿਹੜੇ ਆ ਇਸ ਸਹੂਲਤ ਤੋਂ ਨਾਰਾਜ਼ ਹੋਏ ਲੱਗਦੇ ਨੇ। ਲੋਕ ਜਿਹੜੇ ਆ ਉਹ ਇਸ ਸਹੂਲਤ ਦੇ ਕਰਕੇ ਹੁਣ ਪਰੇਸ਼ਾਨ ਹੋ ਰਹੇ ਲੱਗਦੇ ਨੇ ਔਰ ਉਹਨਾਂ ਦਾ ਇਹੀ ਕਹਿਣਾ ਕਿ ਤੁਸੀਂ ਇਹਦੇ ਪੈਸੇ ਲਓ, ਸਾਨੂੰ ਬੱਤੀ ਪੂਰੀ ਕਰਕੇ ਦਿਓ, ਸਾਡੇ ਕੰਮਕਾਰ ਪ੍ਰਭਾਵਿਤ ਹੋ ਰਹੇ ਆ। ਸੋ ਮੈਨੂੰ ਲੱਗਦਾ ਕਿ ਇਹ ਪਹਿਲੀ ਵਾਰੀ ਇਤਿਹਾਸ 'ਚ ਹੋਇਆ ਵੀ ਸਰਕਾਰ ਨੇ ਇੱਕ ਸਹੂਲਤ ਦਿੱਤੀ ਕਿ ਤੁਹਾਡੇ ਕੋਲੋਂ ਹਰ ਮਹੀਨੇ ਤਿੰਨ ਸੌ ਯੂਨਿਟ ਦੇ ਜਿਹੜੇ ਪੈਸੇ ਆ ਉਹ ਨਹੀਂ ਲਏ ਜਾਣਗੇ, ਤੁਹਾਨੂੰ ਯਾਨੀ ਕਿ ਮੁਫਤ ਕਰ ਦਿੱਤੇ ਗਏ ਆ ਤਿੰਨ ਸੌ ਯੂਨਿਟ।
ਪਰ ਲੋਕ ਹੁਣ ਇਹਨਾਂ ਤਿੰਨ ਸੌ ਯੂਨਿਟਸ ਦੇ ਕਰਕੇ ਪਰੇਸ਼ਾਨ ਹੋ ਚੁੱਕੇ ਆ। ਲੋਕ ਜਿਹੜੇ ਆ ਉਹ ਆਵਾਜ਼ਾਰ ਹੋ ਰਹੇ ਆ, ਲੰਮੇ ਲੰਮੇ ਕੱਟ ਬੱਤੀ ਦੇ ਲੱਗ ਰਹੇ ਆ, ਕੰਮਕਾਰ ਠੱਪ ਹੋ ਰਿਹਾ ਤੇ ਬੇਨਤੀ ਲੋਕ ਇਹੀ ਕਰ ਰਹੇ ਆ ਹੁਣ ਸਰਕਾਰ ਨੂੰ, ਜਿੱਥੇ ਸਰਕਾਰਾਂ ਆਪਣਾ ਮੈਨੀਫੈਸਟੋ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਸ਼ਾਮਲ ਕਰਦੀਆਂ, ਦੱਸਦੀਆਂ ਵੀ ਜਦੋਂ ਸਾਡੀ ਸਰਕਾਰ ਬਣੇਗੀ ਤੁਹਾਡੇ ਵਾਸਤੇ ਆਹ ਸਹੂਲਤ ਦਿੱਤੀ ਜਾਏਗੀ, ਤਾਂ ਲੋਕ ਹੁਣ ਕਹਿ ਰਹੇ ਆ ਵੀ ਅਸੀਂ ਇਹ ਬੱਤੀ ਨਹੀਂ ਚਾਹੁੰਦੇ, ਇਹ ਫ੍ਰੀ ਬੱਤੀ ਸਾਨੂੰ ਬਿਲਕੁਲ ਨਹੀਂ ਚਾਹੀਦੀ, ਤੁਸੀਂ ਸਾਡੇ ਕੋਲੋਂ ਪੈਸੇ ਲੈ ਲਓ ਪਰ ਬਿੱਲ ਜਿਹੜਾ ਜ਼ਰੂਰ ਭੇਜੋ ਤੇ ਬੱਤੀ ਪੂਰੀ ਭੇਜੋ।
Subscribe to One India channel and never miss an update.